ਨੀ ਤੂੰ ਰੱਜ ਰੱਜ ਰੋਜ਼ ਸਤਾਉਂਦੀ ਰਹੀ, ਨੀ ਤੂੰ ਰੱਜ ਰੱਜ ਰੋਜ਼ ਸਤਾਉਂਦੀ ਰਹੀ, ਨਿੱਤ ਰਾਹ ਬਦਲ ਕੇ ਜਾਂਦੀ ਰਹੀ, ਨਿੱਤ ਰਾਹ। ਨੀ ਤੂੰ ਰੱਜ ਰੱਜ ਰੋਜ਼ ਸਤਾਉਂਦੀ ਰਹੀ, ਨਿੱਤ ਰਾਹ ਬਦਲ ਕੇ ਜਾਂਦੀ ਰਹੀ। ਤੇਰਾ ਮੁਖੜਾ ਦੇਖਣ ਲਈ, ਤੇਰਾ ਮੁਖੜਾ ਦੇਖਣ ਲਈ ਤਰਸ ਗਿਆ ਮਟਿਆਰੇ। ਕਦੋਂ ਛੁੱਟੀਆਂ ਮੁੱਕਣੀਆਂ ਨੇ, ਕਦੋਂ ਛੁੱਟੀਆਂ ਮੁੱਕਣੀਆਂ ਨੇ ਤੇ ਆਉਣੇ ਦਿਨ ਪਿਆਰੇ। ਕਦੋਂ ਛੁੱਟੀਆਂ ਮੁੱਕਣੀਆਂ ਨੇ ਤੇ ਆਉਣੇ ਦਿਨ ਪਿਆਰੇ। ਨੀ ਤੂੰ ਕਿਸ ਦਾ ਨੰਬਰ ਮਿਲਾਉਂਦੀ ਸੀ, ਆਸੇ ਪਾਸੇ ਦੇਖ ਕਿਉਂ ਘਬਰਾਉਂਦੀ ਸੀ। ਨੀ ਤੂੰ ਕਿਸ ਦਾ ਨੰਬਰ ਮਿਲਾਉਂਦੀ ਸੀ, ਆਸੇ ਪਾਸੇ ਦੇਖ ਕਿਉਂ ਘਬਰਾਉਂਦੀ ਸੀ। ਤੇਰੇ ਵਰਗੇ 36 ਸੋਹਣੇ, ਤੇਰੇ ਵਰਗੇ 36 ਸੋਹਣੇ, ਕਿਸ ਨੂੰ ਬੋਲੇ ਬੋਲ ਕਰਾਰੇ। ਤੇਰਾ ਮੁਖੜਾ ਦੇਖਣ ਲਈ, ਤੇਰਾ ਮੁਖੜਾ ਦੇਖਣ ਲਈ ਤਰਸ ਗਿਆ ਮਟਿਆਰੇ। ਤੇਰਾ ਮੁਖੜਾ ਦੇਖਣ ਲਈ ਤਰਸ ਗਿਆ ਮਟਿਆਰੇ। ਲਾਉਣਾ ਨਾ ਮੈਂ ਕਦੇ ਰਾਊਂਡ ਛੱਡਿਆ, ਦੇਖਣੇ ਲਈ ਗਲੀ ਨਾ ਗਰਾਊਂਡ ਛੱਡਿਆ। ਲਾਉਣਾ ਨਾ ਮੈਂ ਕਦੇ ਰਾਊਂਡ ਛੱਡਿਆ, ਦੇਖਣੇ ਲਈ ਗਲੀ ਨਾ ਗਰਾਊਂਡ ਛੱਡਿਆ। ਕਿੱਥੇ ਡੇਰੇ ਲਾਏ ਨੇ, ਕਿੱਥੇ ਡੇਰੇ ਲਾਏ ਨੇ, ਸੋਚ ਸੋਚ ਨਿਤ ਹਾਰੇ। ਤੇਰਾ ਮੁਖੜਾ ਦੇਖਣ ਲਈ, ਤੇਰਾ ਮੁਖੜਾ ਦੇਖਣ ਲਈ ਤਰਸ ਗਿਆ ਮਟਿਆਰੇ। ਤੇਰਾ ਮੁਖੜਾ ਦੇਖਣ ਲਈ ਤਰਸ ਗਿਆ ਮਟਿਆਰੇ। ਜਦੋਂ ਮੈਨੂੰ ਤੇਰੀਆਂ ਸਹੇਲੀਆਂ, ਜਦੋਂ ਮੈਨੂੰ ਤੇਰੀਆਂ ਸਹੇਲੀਆਂ ਮਿਲੀਆਂ, ਸੁਣ ਸੁਣ ਗੱਲਾਂ, ਸੁਣ ਸੁਣ ਗੱਲਾਂ ਅੱਖਾਂ ਹੋਈਆਂ ਸਿੱਲੀਆਂ। ਜਦੋਂ ਮੈਨੂੰ ਤੇਰੀਆਂ ਸਹੇਲੀਆਂ ਮਿਲੀਆਂ, ਸੁਣ ਸੁਣ ਗੱਲਾਂ ਅੱਖਾਂ ਹੋਈਆਂ ਸਿੱਲੀਆਂ। ਕਿਹਾ ਜਾ ਸੁਨੇਹਾ ਲਾ ਦੇਵੋ, ਕਿਹਾ ਜਾ ਸੁਨੇਹਾ ਲਾ ਦੇਵੋ, ਨਾ ਮਾਰਿਆਂ ਨੂੰ ਹੋਰ ਉਹ ਮਾਰੇ, ਨਾ ਮਰਿਆਂ ਨੂੰ ਹੋਰ ਮਾਰੇ। ਤੇਰਾ ਮੁਖੜਾ ਦੇਖਣ ਲਈ, ਤੇਰਾ ਮੁਖੜਾ ਦੇਖਣ ਲਈ ਤਰਸ ਗਿਆ ਮਟਿਆਰੇ। ਤੇਰਾ ਮੁਖੜਾ ਦੇਖਣ ਲਈ ਤਰਸ ਗਿਆ ਮਟਿਆਰੇ।
ਭਾਗਾਂ ਵਾਲੀ ਫੇਰ ਆਏ ਸ਼ਾਮਣੀ, ਭਾਗਾਂ ਵਾਲੀ ਫੇਰ ਆਏ ਸ਼ਾਮਣੀ, ਦੇਖ ਤੈਨੂੰ ਆਏ ਆਰਾਮਣੀ, ਦੇਖ ਤੈਨੂੰ ਆਏ ਆਰਾਮਣੀ। ਭਾਗਾਂ ਵਾਲੀ ਫੇਰ ਆਏ ਸ਼ਾਮਣੀ, ਦੇਖ ਤੈਨੂੰ ਆਏ ਆਰਾਮਣੀ। ਸੰਗਰੂਰ ਵੀ ਸਾਵੇਂ ਬੈਠੀ ਰਹੇ, ਸੰਗਰੂਰ ਵੀ ਸਾਵੇਂ ਬੈਠੀ ਰਹੇ, ਨੈਣ ਜੋਤੀਏ ਪੈਰ ਚਾਰੇ। ਭਾਗਾਂ ਵਾਲੀ ਫਿਰ ਆਏ ਸ਼ਾਮਣੀ, ਤੈਨੂੰ ਦੇਖ ਆਏ ਆਰਾਮਣੀ। ਸੰਗਰੂਰ ਵੀ ਸਾਵੇਂ ਬੈਠੀ ਰਹੇ, ਬੈਠੀ ਰਹੇ ਸੰਗਰੂਰ ਵੀ ਸਾਵੇਂ, ਬੈਠੀ ਰਹੇ ਸੰਗਰੂਰ ਵੀ ਸਾਵੇਂ, ਨੈਣ ਜੋਤੀਏ ਪੈਰ ਚਾਰੇ। ਤੇਰਾ ਮੁਖੜਾ ਦੇਖਣ ਲਈ, ਤੇਰਾ ਮੁਖੜਾ ਦੇਖਣ ਲਈ ਤਰਸ ਗਿਆ ਮਟਿਆਰੇ, ਤੇਰਾ ਮੁਖੜਾ ਦੇਖਣ ਲਈ।